ਨਰਭਉਤ ਹੁੰਦਾ ਕਿਉਂਕਿ ਪੰਜਾਬੀ ਜਿਹੜੇ ਆ ਕੋਈ ਨਾ ਕੋਈ ਚੀਜ਼ ਬਣਾਉਂਦੇ ਰਹਿੰਦੇ ਆ ਜਿਸ ਤਰ੍ਹਾਂ ਕੋਈ ਨਾ ਕੋਈ ਚੀਜ਼ ਜਿਸ ਤਰ੍ਹਾਂ ट्रायंगल ਆ ਲੋ ਕੋਈ ਚੀਜ਼ ਤੇ ਰਹਿੰਦੇ ਆ ਉੱਥੇ ਹੀ ਬਟਾਲਾ ਦੀ ਇੱਕ ਬੇਟੀ ਆ ਸੰਜਨਜੀਤ ਕੋਰ ਜਿਨੇ ਇੱਕ ਇਸ ਦੇ ਰਾਸ਼ਟਰਪਤੀ ਦੀ ਫੋਟੋ ਬਣਾਈ ਆ ਆਪਾਂ ਗੱਲ ਵੀ ਕਰਦੀ ਬੇਟੀ ਦੇ ਨਾਲ ਹਾਂਜੀ ਬੇਟਾ ਕੀ ਨਾਮ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਸੰਜਮ ਜੋਤ ਕੋਰ ਹੈ ਤੇ ਮੈਂ 10ਵੀਂ ਜਮਾਤ ਦੀ ਵਿਦਿਆਰਥਣ ਆ ਤੇ ਮੈਂ ਲਾਰੈਂਸ ਇੰਟਰਨੈਸ਼ਨਲ ਸਕੂਲ ਵਿੱਚ ਪੜ੍ਹਦੀ ਹਾਂ ਬੇਟਾ ਕਿਦੀ ਕਿਦੀ ਫੋਟੋ ਸਭ ਤੋਂ ਪਹਿਲਾਂ ਤੇ ਮੈਂ ਆਪਣੇ ਫਾਦਰ ਦੀ ਬਣਾਈ ਸੀ ਤੇ ਉੱਥੋਂ ਹੀ ਆਪਣਾ ਸਾਰਾ ਸਟਾਰਟ ਕੀਤਾ ਫਿਰ ਹੌਲੀ-ਹੌਲੀ ਰਿਲੇਟਿਵਸ ਦੀ ਵੀ ਬਣਾਈ ਟੀਚਰਸ ਦੀ ਵੀ ਬਣਾਈ ਤੇ ਕਿ ਰਾਸ਼ਟਰਪਤੀ ਦੀ ਫੋਟੋ ਬਣਾਈ ਗਿਆ ਕਿਸ ਤਰ੍ਹਾਂ ਮਨਪੇ ਆਈ ਆਈਡੀਆ ਮੇਰੇ ਨਹੀਂ ਸੀ ਮਾਈਂਡ ਸੇ ਮੇਰੇ ਟੀਚਰਸ ਸੀ ਜਿੰਨਾਂ ਨੇ ਮੈਨੂੰ ਮੋਟੀਵੇਟ ਕੀਤਾ ਜੀ ਤੈਨੂੰ ਕਰਨਾ ਚਾਹੀਦਾ ਤੇ ਮੈਂ ਇਹ ਫਿਰ ਕੀਤਾ ਉਹਨਾਂ ਦਾ ਬਣਾ ਸਕੈਚ ਤੇ ਪ੍ਰਾਊਡ ਦੀ ਗੱਲ ਸੀ ਬੇਟਾ ਇਹ ਫੋਟੋ ਬਹੁਤ ਵਧੀਆ ਲੱਗਾ ਉੱਥੇ ਪ੍ਰਾਊਡ ਮੂਵਮੈਂਟ ਹੀ ਇਤਿਹਾਸ ਦਾ ਕਿ ਇੰਨੇ ਵੱਡੇ ਸਥਾਨ ਤੇ ਇੱਕ ਗਿਫਟ ਐਸਾ ਗਿਫਟ ਦੇ ਕੇ ਉਹਨਾਂ ਨੂੰ ਹਾਂਜੀ ਪਰਿਵਾਰ ਦਾ ਬਹੁਤ ਸਹਾਰਾ ਜੀ ਉਹਨਾਂ ਨੇ ਹੀ ਹੈਲਪ ਕੀਤੀ ਉਹਨਾਂ ਨੇ ਮੋਟੀਵੇਟ ਕੀਤਾ ਸਭ ਨੂੰ ਤੇ ਉਹਨਾਂ ਦੇ ਕਾਰਪੋਰੇਸ਼ਨ ਨਾਲ ਹੀ ਮੈਂ ਇਹ ਸਾਰਾ ਬਣਾ ਸਕੀ ਹਾਂ ਉਹਨਾਂ ਦੇ এনवायरमेंट ਜੋ ਕ੍ਰੀਏਟ ਕੀਤਾ ਹੈ ਘਰ ਵਿੱਚ ਉਹਦੇ ਨਾਲ ਹੀ ਇੱਦਾਂ ਆ ਤੇ ਦ੍ਰਿਸ਼ਾਂ ਦੇ ਸੰਬੰਧ ਤੇ ਸ਼ੌਂਕ ਲੌਕਡਾਊਨ ਵਿੱਚ ਛਦੂ ਟਾਈਮ ਪਾਸ ਕਰਨ ਕੁਛ ਨਹੀਂ ਸੀ ਤੇ ਉਹਦੋਂ ਥੋੜਾ ਥੋੜਾ ਕੀਤਾ ਹੀ ਆਪਣੇ ਆਪਣੇ ਆਪ ਨੂੰ ਉਧਰ ਖਿੱਚ ਦਿੱਤਾ ਥੋੜਾ ਜਿਹਾ ਫਿਰ 22 ਵਿੱਚ ਜਿਆਦਾ ਇਧਰ ਨੂੰ ਧਿਆਨ ਆਇਆ ਤੇ ਹਾਂਜੀ ਪਹਿਲੀ ਫੋਟੋ ਵੀ ਨਹੀਂ ਆਪਣੇ ਫਾਦਰ ਦੀ ਨਹੀਂ ਸੀ ਠੀਕ ਹੈ ਉਹਨਾਂ ਫਾਦਰ ਸੇ ਹੀ ਤੇ ਉਹਨਾਂ ਨੂੰ ਬਹੁਤ ਵਧੀਆ ਲੱਗਾ ਹਨਾ ਕਿ ਬਣਾਈਆਂ ਫੋਟੋ ਇਹ ਬਣਾ ਸਕਦੀ ਆ ਤੇ ਉਹਨਾਂ ਨੇ ਫਿਰ ਗਾਮ ਨੂੰ ਪਰਸੇ ਕੀਤਾ ਪੋਟਰ ਦੀਆਂ ਫੋਟੋਆਂ ਨਾਲ ਚੁੱਕੀਆਂ 50 ਪਲੱਸ ਬਣਾਈਆਂ ਹਾਂ ਹਾਂ ਜੀ ਗੁਰਨਾਨ ਦੇਵ ਜੀ ਦੀ ਵੀ ਬਣਾਈ ਕਈ ਡੀਪ ਮੀਨਿੰਗ ਵਾਲੀ ਵੀ ਬਣਾਈ ਸੀ ਤੇ ਬਾਕੀ ਨੇਚਰ ਨੂੰ ਸਾਨੂੰ ਪਤਾ ਲੱਗਾ ਵੀ ਤੁਸੀਂ ਸਕੂਲ ਦੇ ਟੀਚਰਾਂ ਦੀਆਂ ਵੀ ਫੋਟੋਆਂ ਬਣਾਈਆਂ ਹਾਂ ਜੀ ਇਹ ਟੀਚਰਾਂ ਨੂੰ ਕਹਿੰਦੇ ਆ ਸਾਹਮਣੇ ਬਿਠਾ ਲਓ ਤੁਸੀਂ ਉਹਨਾਂ ਦੀ ਨਹੀਂ ਨਹੀਂ ਫੋਟੋ ਉਹਨਾਂ ਦੀ ਲੈ ਕੇ ਫਿਰ ਕਰਦੇ ਫੋਟੋ ਨਾ ਕੋ ਮੰਗਵਾ ਕੇ ਤੇ ਫੇਰ ਬਣਾਉਣੀ ਆਪਣਾ ਜਿਸ ਤਰ੍ਹਾਂ ਵੈਸਟਪਤੀ ਜੀ ਦੀ ਫੋਟੋ ਬਣਾਈ ਤੁਸੀਂ ਫਿਰ ਇਹਨੂੰ ਡਰੈਗ ਕਰਨ ਤੇ ਟਾਈਮ ਕਿੰਨਾ ਕੁ ਲੱਗਾ ਫਿਰ ਕੀ ਸੋਚਿਆ ਹੀ ਮਨ ਦੇ ਵਿੱਚ ਵੀ ਕੀ ਹੋਣਾ ਜੇ ਤਾਂ ਕਿ ਕੋਈ ਗਲਤੀ ਵੀ ਹੋ ਸਕਦੀ ਅੱਲਾ ਵਾਲਾ ਨੂੰ ਨਹੀਂ ਉੱਧੇ ਬਣਾਉਣੀ ਕੁਛ ਨਹੀਂ ਇਦਾਂ ਨਹੀਂ ਕਰਨਾ ਕਿਉਂਕਿ ਜੇ ਵਧੀਆ ਕਰਨ ਨੂੰ ਸੋਚੋ ਤੇ ਫਿਰ ਥੋੜਾ ਹੋ ਜਾਂਦਾ ਵਾ ਤੇ ਇਸ ਲਈ ਤੁਸੀਂ ਮਿਲ ਕੇ ਵੀ ਆਏ ਰਾਸ਼ਟਰਪਤੀ ਜੀ ਨੂੰ ਉਹ ਮੈਸੇਜ ਆਣਾ ਤੁਹਾਨੂੰ ਬਾਅਦ ਚ ਮੈਸੇਜ ਹੋਣਾ ਜੀ ਮੇਲ ਆਏ ਵੀ ਇੱਤ ਫੇਰ ਆਪਾਂ ਜਾ ਬੇਟਾ ਹੋਰ ਕੀ ਕੀ ਬਣਾਇਆ ਗਿਆ ਤੁਹਾਡੇ ਵੱਲੋਂ ਕਿੰਨਾ ਕੁ ਟਾਈਮ ਲੱਗਦਾ ਫਿਰ ਇੱਕ ਫੋਟੋ ਨੂੰ ਬਣਾਉਣ ਤੇ ਇੱਕ ਫੋਟੋ ਨੂੰ ਜੇਕਰ ਮੇਲ ਦੀ ਹੋਵੇ ਉਹ ਛੇਤੀ ਬਣ ਜਾਂਦੀ ਆ ਉਹ 4-5 ਆਵਰਸ ਲੱਗ ਜਾਂਦੇ ਫੀਮੇਲ ਦੀ ਹੋਵੇ ਉਹਦੇ ਵਿੱਚ ਥੋੜਾ ਜਿਹਾ ਟਾਈਮ ਵੱਧ ਲੱਗ ਜਾਂਦਾ ਪਰਵਾਰ ਦਾ ਹਸਯੋਗ ਪੁੱਟਾ ਦਿੰਦਾ ਫਿਰ ਮਮਾ ਬੱਪਾ ਹਾਂਜੀ ਉਹ ਸ਼ਾਂਤ এনवायरमेंट ਰੱਖਦੇ ਆ ਤਾਂ ਕਿ ਉਹਦੇ ਵਿੱਚ ਧਿਆਨ ਜ਼ਿਆਦਾ ਆ ਜਾਵੇ ਕੋਈ ਨਾ ਸਕੂਲ ਦੀਆਂ ਕਾਰ ਬਣਾਈ ਹੋਣ ਦੀ ਮੁਕਰੀ ਵਤਰੀ ਤਸਵੀਰਾਂ ਹਾਂ ਜੀ ਫਰੈਂਡਸ ਵੀ ਕਹਿ ਰਹੇ ਨੇ ਨੂੰ ਹੁਣ ਗੇਮ ਮੇਰੀ ਵੀ ਤਸਵੀਰ ਬਣਾ ਕੇ ਦੇਉਗੇ ਕਹਿੰਦੇ ਆ ਪਰ ਮੈਂ ਥੋੜਾ ਜਿਹਾ ਹੋਿੰਦੀ ਆ ਕੀ ਕਈ ਵਾਰੀ ਬਣਾ ਦਿੰਦੀ ਆ ਉਧਾਨੀ ਵਿੱਚ ਇਹ ਦੇਖਿਆ ਬੇਟੀ ਨੂੰ ਬਟਾਲਾ ਦੀ ਬੇਟੀ ਹੈ ਜਿੰਨੇ ਦੇਸ਼ ਦੇ ਰਾਸ਼ਟਰਪਤੀ ਦੀ ਫੋਟੋ ਵੀ ਬਣਾਈ ਹੈ ਹੋਰ ਕਿਤੇ ਬੱਚਿਆਂ ਦੇ ਵਿੱਚ ਜਿਹੜਾ ਮਾਪਿਆਂ ਦਾ ਬਈ ਸਹਿਯੋਗ ਹੁੰਦਾ ਉੱਥੇ ਮਾਪਿਓ ਤੇ ਜ਼ਿਆਦਾ ਜਿਹੜਾ ਟੀਚਰ ਨਾਲ ਸਹਿਯੋਗ ਹੁੰਦਾ ਕਿਉਂਕਿ ਉਹਨਾਂ ਨੇ ਹੀ ਗਾਂਵ ਨਾਲ ਵਧਾਉਣਾ ਹੁੰਦਾ ਕੋਈ ਚੀਜ਼ਾਂ ਸਿਖਾਣੀਆਂ ਨੇ ਪੜਾਣਾ ਹੁੰਦਾ ਵਾ ਉੱਥੇ ਹੀ ਪ੍ਰਿੰਸੀਪਲ ਮੈਮ ਨਾਲ ਗੱਲ ਕਰਦੀਆਂ ਜਿਨ੍ਹਾਂ ਨੇ ਬੇਟੀ ਸੰਜਮਜੋਤ ਕੋਰ ਜੋ ਕਿ ਗ੍ਰੇਡ 10 ਦੇ ਵਿੱਚ ਸਾਡੇ ਕੋਲ ਪੜ ਰਹੀ ਆ ਬਹੁਤ ਅੱਛੇ ਪੋਰਟਰੇਟਸ ਬਣਾਉਂਦੀ ਸੋ ਜਿੱਦਾਂ ਸਾਡਾ ਇੱਕ ਐਜੂਕੇਸ਼ਨਲ ਟੂਰ ਦਾ ਪਲਾਨ ਬਣਿਆ ਦਿੱਲੀ ਦਾ ਤੋਂ ਅਸੀਂ ਇਹ ਨਾਲ ਅਪੁਆਇੰਟਮੈਂਟ ਲਿੱਤਾ ਰਾਸ਼ਟਰਪਤੀ ਭਵੰਦਾ ਤੇ ਮੇਰੇ ਮਾਈਂਡ ਚ ਫਿਰ ਆਇਆ ਕਿ ਉਹਨਾਂ ਅਸੀਂ ਰਾਸ਼ਟਰਪਤੀ ਜੀ ਦੀ ਇੱਕ ਪੋਰਟਰੇਟ ਸੰਜਮ ਕੋਲੋਂ ਬਣਵਾ ਕੇ ਤੇ ਉੱਥੇ ਪ੍ਰੈਜ਼ੈਂਟ ਕਰਕੇ ਆਈਏ ਸੋ ਬੇਟੀ ਨੇ ਉਹ ਪੋਰਟਰੇਟ ਬਣਾਇਆ ਤੇ ਆਪਾਂ ਉੱਥੇ ਪ੍ਰੈਜ਼ੈਂਟ ਕਰਕੇ ਆਏ ਜਿੱਦਾ ਐਪਰੀਸੀਏਸ਼ਨ ਲੈਟਰ ਵੀ ਸਾਨੂੰ ਉਹ ਰੀਸੀਵ ਹੋਇਆ ਹੈ ਮੇਲ ਉਹਨਾਂ ਦੀ ਆਈ ਤੇ ਹੁਣ ਜਲਦੀ ਹੀ ਉਹ ਕਾਲ ਵੀ ਕਰ ਗੇ ਬੇਟੀ ਨੂੰ ਮਿਲਣ ਵਾਸਤੇ ਤੋਂ ਇਹ ਪ੍ਰਤਿਭਾ ਉਹਦੀ ਸੀਗੀ ਜਿਹਨੂੰ ਮਤਲਬ ਹੋਰ ਨਿਖਾਰ ਕੇ ਸਾਡੇ ਆਰਟ ਟੀਚਰ ਨੇ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਉਸ ਬੱਚੀ ਨੂੰ ਹੋਰ ਵੀ ਗਾਈਡ ਕੀਤਾ ਔਰ ਬਹੁਤ ਜ਼ਿਆਦਾ ਉਹਦੇ ਪੇਰੈਂਟਸ ਦਾ ਵੀ ਯੋਗਦਾਨ ਹੈ ਇਹਦੇ ਵਿੱਚ ਬਹੁਤ ਹੀ ਐਪਰੀਸ਼ੀਏਸ਼ਨ ਦਿੰਦੇ ਨੇ ਉਹ ਪੇਰੈਂਟਸ ਔਰ ਆਪਣੇ ਬੱਚੇ ਨੂੰ ਬਹੁਤ ਮੋਟੀਵੇਟ ਕਰਦੇ ਨੇ ਜਦੋਂ ਜਿਹੜੀ ਉੱਥੇ ਫੋਟੋ ਦੇਖੀ ਹੋਏਗੀ ਜਿਹੜੇ ਉੱਥੇ ਹੈਗੇ ਉਹਨਾਂ ਨੇ ਫਿਰ ਦੇਖ ਕੇ ਚੁਕੋ ਇਹ ਚੌਕਨੀ ਗੇ ਵੀ ਇਹ ਦੀ ਹੂ ਹੂ ਫੋਟੋ ਬਣਾਈ ਰਾਸ਼ਟਰਪਤੀ ਜੀ ਦੀ ਹਾਂਜੀ ਬਿਲਕੁਲ ਜੀ ਜਦੋਂ ਅਸੀਂ ਐਂਟਰ ਕੀਤੇ ਤੇ ਉਹਨਾਂ ਦੀ ਰਿਸਿਪਸ਼ਨ ਲੌਬੀ ਹੈਗੀ ਸੀ ਤੇ ਉੱਥੇ ਉਹਨਾਂ ਦੇ ਜਿੰਨੇ ਵੀ ਆਫੀਸਰਸ ਸੀਗੇ ਉਹ ਸਾਰੇ ਬਹੁਤ ਹੀ ਖੁਸ਼ ਹੋਏ ਕਿ ਇਹ ਬੱਚਾ ਇੰਨੀ ਵਧੀਆ ਔਰ ਉਹਨਾਂ ਦੀ ਐਂਟਰੈਂਸ ਤੇ ਵੀ ਸੇਮ ਸਾੜੀ ਦੇ ਵਿੱਚ ਉਹਨਾਂ ਦੀ ਫੋਟੋਗ੍ਰਾਫ ਸੀਗੀ ਜੋ ਸੰਜਮ ਨੇ ਬਣਾਈ ਤੇ ਬੜਾ ਜ਼ਿਆਦਾ ਵਧੀਆ ਐਕਸਪੀਰੀਅੰਸ ਸੀਗਾ ਬਹੁਤ ਅੱਛੇ ਸਾਨੂੰ ਵਿਊਜ਼ ਉੱਥੋਂ ਮਿਲੇ ਮੈਂ ਮੰਨਦਾ ਨੂੰ ਡੀ ਕਿ ਆ ਵੀ ਸਾਨੂੰ ਉੱਥੇ ਸੁਣਾਇਆ ਗਿਆ ਤੁਹਾਨੂੰ ਜੀ ਜੀ ਹਾਂਜੀ ਹੁਣ ਅਸੀਂ ਇਸ ਨੂੰ ਲੁੱਕ ਫੋਰਵਰਡ ਕਰਦੇ ਆ ਕਿ ਇੱਕ ਦਿਨ ਉਹ ਫੇਸ ਟੂ ਫੇਸ ਰਾਸ਼ਟਰਪਤੀ ਜੀ ਨੂੰ ਆਪਣੀ ਇੱਕ ਜਿਹੜਾ ਪੋਰਟਰੇਟ ਹੈ ਉਹ ਪ੍ਰੈਜੈਂਟ ਕਰੇ ਤੇ ਉਹਦਾ ਹੋਰ ਹੌਸਲਾ ਹਵਜ਼ਾਈ ਹੋਏ ਮੈਂ ਬੱਚਿਆਂ ਨੂੰ ਪਤਾ ਲੱਗਾ ਤੁਸੀਂ ਵੀ ਜਿਹੜੇ ਬਾਕੀ ਸ਼ੁਰੂ ਤੋਂ ਐਕਟੀਵਿਟੀ 'ਚ ਰਹੇ ਹੋ ਆਪਣੇ ਵਾਂਗੂ ਹੀ ਪੂਰਾ ਤਿਆਰ ਕਰਦੇ ਹੋ ਬੱਚਿਆਂ ਨੂੰ ਇੱਥੇ ਹਾਂਜੀ ਦੇਖੋ ਇੱਕ ਬੜੀ ਵਧੀਆ ਕੋਟੇਸ਼ਨ ਹੈਗੀ ਹੈ when the child is ready the teacher appears ਕਿ ਜਦੋਂ ਬੱਚਾ ਪੂਰਨਤਾ ਤਿਆਰ ਹੋ ਜਾਂਦਾ ਉਹਦੇ ਵਿੱਚੋਂ ਟੀਚਰ ਦਾ ਹੀ ਸਰੂਪ ਨਜ਼ਰ ਆਉਂਦਾ ਹੈ ਤੇ ਮੇਰਾ ਇਹੀ ਮੰਨਣਾ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਤਰਾਸ਼ੀਏ ਇੰਨਾ ਖੂਬਸੂਰਤ ਪਨਾਈਏ ਕਿ ਉਹ ਸਾਡੇ ਤੋਂ ਵੀ ਬੈਟਰ ਰਿਫਲੈਕਸ਼ਨਸ ਬਣ ਸਕਣ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇੱਕ কুমਹਾਰ ਕੱਚੀ ਮਿੱਟੀ ਨੂੰ ਘੜਦਾ ਹੈ ਤੇ ਬਾਹਰ ਦੇਖਣ ਵਾਲੇ ਨੂੰ ਲੱਗਦਾ ਹੈ ਕਿ ਉਹ ਘੜੇ ਨੂੰ ਛੱਟ ਮਾਰ ਰਿਹਾ ਪਰ ਐਕਚੁਅਲੀ ਉਹਨੇ ਅੰਦਰ ਤੋਂ ਉਹਨੂੰ ਹੱਥ ਰੱਖਿਆ ਹੁੰਦਾ ਸ਼ੇਪ ਦੇਣ ਵਾਸਤੇ ਤੋਂ ਟੀਚਰਸ ਦਾ ਜਿਹੜਾ ਬੱਚਿਆਂ ਨੂੰ ਗਾਈਡੈਂਸ ਹੈ ਮੋਟੀਵੇਸ਼ਨ ਆ ਕਈ ਵਾਰ ਥੋੜਾ ਬੋੜ ਡਾਂਟਣਾ ਵੀ ਪੈਂਦਾ ਹੈ ਉਹ ਇਸੇ ਲਈ ਕਿ ਉਹ ਬੱਚਾ ਰਾਈਟ ਟਰੈਕ ਤੇ ਆਏ ਸੋ ਇਹੀ ਮੰਤਵ ਹੈਗਾ ਬੱਚਿਆਂ ਨੂੰ ਇੱਕ ਗਾਈਡੈਂਸ ਮੈਮ ਕੀ ਕਹਿਣਾ ਚਾਹੁੰਦੇ ਪੇਰ ਉਸ ਨੂੰ ਵੀ ਬੱਚਿਆਂ ਨੂੰ ਜਿਹੜਾ ਆਪਣੇ ਵਿਰਸੇ ਦਾ ਆਪਣੇ ਦੇਸ਼ ਦੇ ਇਤਿਹਾਸ ਨਾਲ ਜੋੜਨਾ ਚਾਹੀਦਾ ਹੈ ਹਾਂਜੀ ਸੋ ਸਾਰੇ ਪੇਰੈਂਟਸ ਨੂੰ ਮੇਰੀ ਇਹ ਵੀ ਅਪੀਲ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਨਾਲ ਕਨੈਕਟੀਵਿਟੀ ਬਣਾ ਕੇ ਰੱਖੋ ਉਹਦੇ ਨਾਲ ਨਾਲ ਆਪਣਾ ਪਿਛੋਕੜ ਆਪਣਾ ਵਿਰਸਾ ਹਵਾ ਪਾਣੀ ਦਾ ਮਹੱਤਵ ਆਪਣੀ ਮਾਤਰਭੂਮੀ ਦਾ ਆਪਣੀ ਮਿੱਟੀ ਦੇ ਨਾਲ ਜੁੜਨ ਦਾ ਇਹ ਟੀਚਾ ਜਿਹੜਾ ਨੇ ਇਹ ਪੇਰੈਂਟਸ ਨੂੰ ਵੀ ਚੁੱਕਣਾ ਪਏਗਾ ਨਾ ਕੇਵਲ ਸਕੂਲਜ਼ ਕਿਉਂਕਿ ਜਿੱਦਾਂ ਬੱਚੇ ਅੱਧਾ ਸਮਾਂ ਸਕੂਲਜ਼ ਦੇ ਵਿੱਚ ਬਿਤਾਉਂਦੇ ਨੇ ਉਦਾਂ ਹੀ ਪੇਰੈਂਟਸ ਦੇ ਨਾਲ ਵੀ ਉਹਨਾਂ ਦੀ ਬੌਂਡਿੰਗ ਜਿਹੜੀ ਉਹ ਬਹੁਤ ਸਟਰੋਂਗ ਹੋਣੀ ਚਾਹੀਦੀ ਹੈ ਤੇ ਜਿੰਨਾ ਸਮਾਂ ਉਹ ਪੇਰੈਂਟਸ ਦੇ ਨਾਲ ਫੈਮਿਲੀ ਦੇ ਨਾਲ ਆਪਣੇ ਦਾਦਾ-ਦਾਦੀ ਜਾਂ ਨਾਨਾ-ਨਾਨੀ ਦੇ ਨਾਲ ਬਿਤਾਉਂਦੇ ਨੇ ਉਹ ਸਮਾਂ ਵੀ ਉਹਨਾਂ ਦੀ ਜ਼ਿੰਦਗੀ ਦਾ ਖੂਬਸੂਰਤ ਸਮਾਂ ਹੋਣਾ ਚਾਹੀਦਾ ਹੈ ਸਾਡੇ ਟਾਈਮ 'ਚ ਆਪਾਂ ਵੇਖਦੇ ਸੀਗੇ ਕਿ ਅਸੀਂ ਪੁਰਾਨੀਆਂ ਕਹਾਣੀਆਂ ਦਾਦੀਆਂ ਨਾਨੀਆਂ ਸੁਣਾਉਂਦੀਆਂ ਸੀ ਪਰ ਅੱਜ ਉਹ ਚੀਜ਼ਾਂ ਖਤਮ ਹੁੰਦੀਆਂ ਜਾ ਰਹੀਆਂ ਨੇ ਕਿਉਂ ਤੇ ਇਹੀ ਗੱਲਾਂ ਕਰਕੇ ਸਾਡੇ ਬੱਚਿਆਂ ਨੂੰ ਉਹ ਕਿੰਨੀਆਂ ਚੀਜ਼ਾਂ ਜਿਹੜੀਆਂ ਸਿੱਖਣੀਆਂ ਸੀਗੀਆਂ ਦਾਦੀਆਂ ਤੋਂ ਨਾਨੀਆਂ ਤੋਂ ਉਹਨਾਂ ਕਿਸੇ ਕਹਾਣੀਆਂ ਤੋਂ ਵਾਰਾਂ ਤੋਂ ਉਹ ਸਭ ਮਿਸ ਆਊਟ ਹੋ ਰਹੀਆਂ ਨੇ ਸੋ ਮੇਰੀ ਅਪੀਲ ਹੈ ਸਾਰੇ ਪੇਰੈਂਟਸ ਨੂੰ ਕਿ ਬੱਚਿਆਂ ਨੂੰ ਫੈਮਿਲੀ ਟਾਈਮ ਜ਼ਰੂਰ ਦੇਣ ਤੇ ਆਪਣੇ ਬਜ਼ੁਰਗਾਂ ਦੇ ਨਾਲ ਸਮਾਂ ਜ਼ਰੂਰ ਸਪੈਂਡ ਕਰਨ ਨੂੰ ਦੇਣ ਧੰਨਵਾਦ ਜਿਸਨੇ ਤੇ ਪ੍ਰਿੰਸੀਪਲ ਮੈਮ ਉਹਨਾਂ ਨੇ ਕਿਹਾ ਵੀ ਜਿਹੜੀ ਬੇਟੀ ਹੈ ਉਨਾਂ ਨੇ ਇਹ ਰਾਸ਼ਟਰ ਦੇਸ਼ ਦੇ ਰਾਸ਼ਟਰਪਤੀ ਦੀ ਫੋਟੋ ਬਣਾਈ ਆ ਔਰ ਫੋਟੋ ਜਿਹੜੀ ਉੱਥੇ ਦੇ ਕੇ ਆਏ ਆ ਔਰ ਇਹਨਾਂ ਨੂੰ ਅਡੀਕਿਆ ਵੀ ਜਿਹੜੀ ਫੋਟੋ ਬਣਾਈ ਆ ਉਹਦਾ ਇਹਨਾਂ ਨੂੰ ਉੱਥੋਂ ਮੈਸੇਜ ਆਏਗਾ ਔਰ ਇਹ ਜਾ ਕੇ ਰਾਸ਼ਟਰਪਤੀ ਨੂੰ ਜਾ ਕੇ ਮਿਲਣਗੇ ਬੱਚੇ ਦੇ ਨਾਲ ਮੈਂ ਬਟਾਲਾ ਤੋਂ ਵਿਕੀ ਮਲਿਕ ਦਾ ਨਮੂਡ ਚੱਲਦਾ